ਦੋਸਤੋ ਅੱਜ ਇੱਕ ਵਾਰ ਮੈਂ ਗੈਰ ਪੰਜਾਬੀਆਂ ਦੇ ਪੰਜਾਬ ਵਿੱਚ ਆਉਣ ਤੇ ਆਪਣੀ ਪੋਜੀਸ਼ਨ ਅੱਛੀ ਤਰ੍ਹਾਂ ਕਲੈਰੀਫਾਈ ਵੀ ਕਰਨਾ ਚਾਹਣਾ ਔਰ ਆਪਣੀ ਸਟੇਟਮੈਂਟ ਤੇ ਕੈਂਪ ਵੀ ਲੈਣਾ ਚਾਹਣਾ ਤੁਸੀਂ ਸਭ ਨੇ ਸੁਣਾਉਣਾ ਕਿ ਗੱਲ ਪਹੁੰਚ ਦੀ ਪਹੁੰਚ ਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਚਲੇਗੀ ਉਹਨਾਂ ਨੇ ਬਹੁਤ ਬੇਤੁਕਾ ਬਿਆਨ ਦਿੱਤਾ ਬਿਹਾਰ ਵਿੱਚ ਰੈਲੀ ਕਰਕੇ ਐ ਪੇਸ਼ ਕੀਤਾ ਬਿਹਾਰੀਆਂ ਨੂੰ ਕਿ ਜਿੱਦਾਂ ਜਿਵੇਂ ਕਿ ਅਸੀਂ ਉਹਨਾਂ ਨੂੰ ਬੁਆਇਕਾਟ ਕਰ ਰਹੇ ਹਾਂ या कांग्रेस पार्टी उन्होंने प्रति नफर कोई नफरत भावना कोई गल नहीं है पे प्रधानमंत्री नेता कहते हैं बिहार के, के लोगों को पंजाब में बहिष्कार करना चाहिए ये कांग्रेस वाले नेता बोल रहे हैं और आरजेडी वाले साथिया आपसे वोट मांग रहे हैं। वो कहते हैं कि बिहार के लोगों को ना पंजाब में घर खरीदने देना चाहिए ना ही पंजाब में बिहारियों को कोई अधिकार देना चाहिए ਹੁਣ ਮੇਰੀ ਤਰਕ ਸੁਣੋ ਇੱਕ ਤਾਂ ਪ੍ਰਾਈਮ ਮਿੰਿਸਟਰ ਸਾਹਿਬ ਨੇ ਮੋਦੀ ਸਾਹਿਬ ਨੇ ਇਹ ਕਿਹਾ ਕਿ ਉਹਨਾਂ ਦਾ ਬਹਿਸ਼ਕਾਰ ਕਰ ਰਹੇ ਹਨ ਮਤਲਬ ਬੋਇਕਾਟ ਅਸੀਂ ਪੰਜਾਬ ਚ ਕਦੀ ਵੀ ਕਿਸੇ ਗੈਰ ਪੰਜਾਬੀ ਦਾ ਕੋਈ ਬੋਇਕਾਟ ਨਹੀਂ ਕੀਤਾ ਸਾਡੇ ਵੱਲੋਂ ਉਹ ਚੀਜ਼ ਸਦਕੇ ਪੰਜਾਬ ਦੇ ਵਿੱਚ ਆਉਣ ਉਹ ਕੰਮ ਕਰਨ ਪੈਸੇ ਕਮਾਉਣ ਆਪਣੇ ਪਰਿਵਾਰ ਪਾਲਣ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਅੱਜ ਦੇ ਨਹੀਂ ਆ ਰਹੇ ਕਈ ਦਹਾਕਿਆਂ ਤੋਂ ਆ ਰਹੇ ਨੇ ਦੂਸਰੀ ਗੱਲ ਕਿ ਮੈਂ ਕਦੀ ਕਿਸੇ ਨਾ ਮੈਂ ਬਿਹਾਰ ਦਾ ਨਾਮ ਲਿਆ ਨਾ ਮੈਂ ਯੂਪੀ ਦਾ ਨਾਮ ਲਿਆ ਮੈਂ ਹਮੇਸ਼ਾ ਸ਼ਬਦ ਵਰਚਾ ਗੈਰ ਪੰਜਾਬੀ ਹੁਣ ਆਜੋ ਤਰਕ ਕੀ ਹੈ ਸਰ ਕੇ ਆ ਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਆ ਕਿ ਮੈਂ ਪਿਛਲੇ 2 ਸਾਲਾਂ ਵਿੱਚ 40000 ਨੌਕਰੀ ਦਿੱਤੀ ਸਰਕਾਰੀ ਜਦੋਂ ਅਸੀਂ ਸਾਰਾ ਡਾਟਾ ਕਢੋਨੇ ਆ ਤਾਂ ਉਹ ਨੌਕਰੀਆਂ ਜ਼ਿਆਦਾ ਚਲੇ ਗਈਆਂ ਨੇ Rajasthan ਹਰਿਆਣਾ ਔਰ ਦਿੱਲੀ ਨੂੰ ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ ਮੈਂ 300 ਪਿੰਡਾਂ ਵਿੱਚ ਆ ਕੇ ਬਕਾਇਦਾ ਹਰ ਪਿੰਡ 'ਚ ਸੱਤ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੋਕਰੀਆਂ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ ਤੋ ਐ ਹੱਥ ਮਾਰਦੀਆਂ ਔਰਤਾਂ ਔਰ ਬੰਦੇ ਕੋਈ ਨੌਕਰੀ ਨਹੀਂ ਮਿਲੀ ਔਰ ਇਸ ਕਰਕੇ ਨਹੀਂ ਮਿਲ ਰਹੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲੋਅ ਹੀ ਨਹੀਂ ਹੈ ਆ ਆਪਣੇ ਲਾਗੇ ਗਵਾਂਡੀ ਸੂਬਾ ਹੈ ਹਿਮਾਚਲ ਪ੍ਰਦੇਸ਼ ਉਹਦਾ ਤੁਸੀਂ ਲੋਅ ਕੱਢ ਲਓ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 52 ਸਾਲ ਪਹਿਲਾਂ ਉਥੋਂ ਦੇ ਚੀਫ ਮਿਨਿਸਟਰ ਡਾਕਟਰ ਬਾਇੰਸ ਪਰਮਾਰ ਨੇ ਇਹ ਲੋ ਇੱਕ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਕਹਿ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਹਾਂ ਆਹ ਸ਼ਰਤਾਂ ਪੂਰੀਆਂ ਕਰੋ ਸਾਰੇ ਕੰਡੀਸ਼ਨਸ ਤੇ ਫਿਰ ਤੁਸੀਂ ਸਾਡੇ ਵੋਟਰ ਵੀ ਬਣ ਸਕਦੇ ਹੋ ਨੌਕਰੀ ਵੀ ਲੈ ਸਕਦੇ ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ ਚ ਇਸ ਮੁਕਈ ਅਖਬਾਰਾਂ ਨੇ ਸਿਲੈਕਟਿਵਲੀ ਮੀਡੀਆ ਨੇ ਖੈਰਾ ਨੇ ਯੂਪੀ ਬਿਹਾਰ ਕੋ ਬੋਲਾ ਕਿ ਇਹ ਕਬਜ਼ਾ ਕਰ ਰਹੇ ਮੈਂ ਕਦੀ ਨਹੀਂ ਕਿਹਾ ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ ਸਾਡੀ ਭਾਸ਼ਾ ਪੰਜਾਬੀਅਤ ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ ਇਸ ਕਰਕੇ ਇਕਤਾ ਮੇਰੀ ਇਹ ਧਰਕ ਹਾਂ ਦੂਸਰਾ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰੀਆਂ ਨੂੰ 扑ੜਕਾ ਰਹੇ ਨੇ ਪਰ ਇਹ ਨਹੀਂ ਦੱਸਦੇ ਕਿ ਉਹਨਾਂ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹੀ ਕਾਨੂੰਨ ਆ ਕਿ ਕੋਈ ਵੀ ਗੈਰ ਗੁਜਰਾਤੀ ਉੱਥੇ ਨੌਕਰੀ ਨਹੀਂ ਕਰ ਸਕਦਾ ਕੋਈ ਵੀ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ ਕੋਈ ਵੀ ਗੈਰ ਗੁਜਰਾਤੀ ਉੱਥੇ ਵੋਟਰ ਨਹੀਂ ਬਣ ਸਕਦਾ ਔਰ ਹੁਣ ਰੀਸੈਂਟਲੀ ਬੀਜਪੀ ਦਾ ਹੀ ਰਾਜ ਹੈ ਉਤਰਾਖੰਡ ਦੇ ਵਿੱਚ ਉਹਨਾਂ ਨੇ ਉਤਰਾਖੰਡ ਚ ਇਹ ਲਾਅ ਪਾਸ ਕਰਤਾ ਕਿ ਕੋਈ ਵੀ ਗੈਰ ਉਤਰਾਖੰਡੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ ਔਰ ਦੂਸਰੀ ਗੱਲ ਇਹੀ ਗੱਲ ਅਸੀਂ ਕਹਿ ਰਹੇ ਆ ਕਿ ਜੀਸਦ ਕੇ ਆਓ ਪੰਜਾਬ ਅਗਰ ਤੁਸੀਂ ਵਸਣਾ ਚਾਹੁੰਦੇ ਹੋ ਆ ਸਾਡੀਆਂ ਸ਼ਰਤਾਂ ਪੂਰੀਆਂ ਕਰ ਦੋ ਜੋ ਇਹ ਬਿੱਲ ਜਿਹੜਾ ਕਿ ਮੈਂ ਪੇਸ਼ ਕੀਤਾ ਹੋਇਆ ਖੁਲਤਾਰ ਸੰਧਵਾਦੀ ਕਚਹਿਰੀ ਵਿੱਚ 2023 ਜਨਵਰੀ ਦਾ ਉਹਨਾਂ ਦੇ ਟੇਬਲ ਤੇ ਪਿਆ ਨਾ ਉਹਨੂੰ ਰਜੈਕਟ ਕੀਤਾ ਨਾ ਉਹਨੂੰ ਪਾਸ ਕੀਤਾ ਪਰ ਪਾਸ ਇਸ ਲਈ ਨਹੀਂ ਕਰਦੇ ਕਿਉਂਕਿ ਕੇਜਰੀਵਾਲ ਤੇ ਰਗਵ ਛੱਡਾ ਪਾਸ ਨਹੀਂ ਕਰਨ ਦਿੰਦੇ ਸੰਦੀਪ ਪਾਠਕ ਤਰਜੈਕਸ ਵੀ ਨਹੀਂ ਕਰਦੇ ਕਿ ਪੰਜਾਬ ਦੇ ਲੋਕੀ ਕਹਿਣਗੇ ਕਿ ਤੁਸੀਂ ਇੱਕ ਪੰਜਾਬ ਪੱਖੀ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਦੂਸਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਤੁਸੀਂ ਬਿਹਾਰ ਵਿੱਚ ਜਾ ਕੇ ਤਾਂ ਬਿਹਾਰੀਆਂ ਨੂੰ ਨਫ਼ਰਤ ਦੀ ਭਾਵਨਾ ਦੇ ਬਿਆਨ ਦੇ ਰਹੇ ਹੋ ਪਹਿਲਾਂ ਆਪਣੇ ਸਟੇਟ ਦਾ ਦੱਸੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ 19 ਦੇ 1960 ਨੇ ਤਾੱਕ ਕੇ ਪੰਜਾਬ ਦੇ ਸਿੱਖਾਂ ਨੂੰ ਕਿਸਾਨਾਂ ਨੂੰ ਆਵਾਜ਼ ਲਾਈ ਕਿ ਸਾਡੇ ਕੋਲ કચ્છ ਦਾ ਇਲਾਕਾ ਗੁਜਰਾਤ ਵਿੱਚ ਉਹ ਜੰਗਲ ਨੇ ਉਹਦੇ ਚ ਉਸ ਨੂੰ ਤੁਸੀਂ ਆਣ ਕੇ ਉਹ ਉਹ ਵਿਰਾਨ ਪਿਆਵਾ ਉਸ ਨੂੰ ਆਬਾਦ ਕਰੋ ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ કચ્છ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਿਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ ਖੇਤੀ ਜੋਗ ਕੀਤਾ ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ ਤੁਹਾਨੂੰ ਸਭ ਨੂੰ ਪਤਾ ਵਾ ਔਰ ਉਹਨਾਂ ਨੇ ਅਪਰੋਚ ਕੀਤਾ ਗੁਜਰਾਤ ਹਾਈ ਕੋਰਟ ਹਾਈ ਕੋਰਟ ਨੇ ਉਹਨਾਂ ਦੀ ਮਾਲਕੀ ਰিস্টੋਰ ਕਰਤੀ ਬੀਜੇਪੀ ਨੇ ਉਸ ਹੁਕਮ ਦੇ ਖਿਲਾਫ ਐਸਐਲਪੀ ਪਾ ਕੇ ਸੁਪਰੀਮ ਕੋਰਟ ਵਿੱਚ ਫਿਰ ਉਹਨੂੰ ਚੁਣੌਤੀ ਦਿੱਤੀ ਕਿ ਇਹ ਇੱਥੇ ਨਹੀਂ ਰਹਿ ਸਕਦੇ ਉਹ ਹਲੇ ਕੇਸ ਪੈਂਡਿੰਗ ਹੈ ਸੁਪਰੀਮ ਕੋਰਟ ਪਤਾ ਨਹੀਂ ਕੀ ਫੈਸਲਾ ਆਵੇਗਾ ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸ ਦਿੱਤੀ ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ ਉਹਨਾਂ ਦੀ ਮਲਕੀਅਤ ਖਤਮ ਕਰਤੀ ਜਿਹੜਾ ਉਹਨਾਂ ਨੇ 1960 ਵਿੱਚ ਕੱਚ ਦੇ ਇਲਾਕੇ ਵਿੱਚ ਆਣ ਕੇ ਜ਼ਮੀਨਾਂ ਆਬਾਦ ਕਰਕੇ ਖੇਤੀ ਜੋਗ ਬਣਾਈਆਂ ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਬਸ ਇਹ ਸ਼ੋਰ ਮਚਾਈ ਜਾਂਦੇ ਨੇ ਕਿ ਸਾਨੂੰ ਹਰ ਵਾਰ ਪੰਜਾਬ ਨੂੰ ਇਸੇ ਨਿਸ਼ਾਨੇ ਤੇ ਲੈਂਦੇ ਨੇ ਸਾਨੂੰ ਇੱਕ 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 ਕਿਸਮ ਦਾ ਇਲੀਨੇਟ ਕਰਦੇ ਨੇ ਕਿ ਅਸੀਂ ਸ਼ਾਇਦ ਭਾਰਤ ਦੇ ਦੁਖੀ ਆ ਨਹੀਂ ਮੇਰੇ ਵੀਰੋ ਭੈਣੋ ਭਰਾਓ ਮੈਂ ਫਿਰ ਰੀਟ੍ਰੀਟ ਕਰ ਦਿੰਦਾ ਕਿ ਮੈਂ ਜਿਹੜੀ ਗੱਲ ਪ੍ਰੋਪਗੇਟ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦੀਆਂ ਨੌਕਰੀਆਂ ਹਰਿਆਣਾ ਰਾਜਸਥਾਨ ਔਰ ਦਿੱਲੀ ਲੈ ਕੇ ਜਾ ਰਿਹਾ ਵਾ ਪਈਓ ਪਿੰਡਾਂ ਵਿੱਚ ਕੋਈ ਨੌਕਰੀ ਸਭੂਤ ਔਰ ਮੈਂ ਭਗਵੰਤਪਾਣ ਨੂੰ ਕਹਿਣਾ ਚਾਹੋ ਨਾ ਕਿ ਐਂ ਕਰ ਇਲੈਕਸ਼ਨ ਦੇ ਚੱਲਦੇ ਦੌਰਾਨ ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ ਲੋਕ ਸਭਾ ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ ਪਿੰਡ ਵਾਈਜ਼ ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ ਆ ਆਪੇ ਪਤਾ ਲੱਗ ਜਾਊਗਾ ਔਰ ਦੂਸਰਾ ਭਗਵੰਤ ਨੇ ਇੱਕ ਬੜਾ ਬੇਤੁਕਾ ਬਿਆਨ ਦਿੱਤਾ ਕਿ ਖੈਰਾ ਐਵੇਂ ਹੀ ਬੋਲੀ ਜਾਂਦਾ ਖੈਰਾ ਐਵੇਂ ਹੀ ਕਰੀ ਜਾਂਦਾ ਸਾਡੇ ਵੀ ਲੋਕ ਕੈਨੇਡਾ ਅਮਰੀਕਾ ਜਾਂਦੇ ਨੇ ਵੀ ਕੈਨੇਡਾ ਅਮਰੀਕਾ ਕੋਈ ਸ਼ਰਤਾਂ ਤੋਂ ਬਗੈਰ ਜਾਣ ਦਿੰਦਾ ਤੁਹਾਨੂੰ ਉੱਥੋਂ ਦਾ ਸਿਟੀਜ਼ਨ ਬਣ ਦਿੰਦਾ ਵਾ ਸਭ ਤੋਂ ਪਹਿਲਾਂ ਤਾਂ ਸ਼ਰਤ ਹੈ ਕਿ ਪਾਸਪੋਰਟ ਚਾਹੀਦਾ ਵੀਜ਼ਾ ਚਾਹੀਦਾ ਅਗਰ ਤੁਸੀਂ ਕੈਨੇਡਾ ਦੇ ਪੀਆਰ ਅਪਲਾਈ ਕਰਦੇ ਆ 3-4 ਸਾਲ 5 ਸਾਲ ਬਾਅਦ ਤੁਹਾਨੂੰ ਪੀਆਰ ਮਿਲਦੇ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ 15-25 ਲੱਖ ਰੁਪਏ ਖਰਚਾ ਪੈਂਦਾ ਥੈਟ ਇਜ਼ ਐਗਜ਼ੈਕਟਲੀ ਵਾਟ ਵੀ ਆਰ ਸੇਇੰਗ ਕਿ ਪਲੀਜ਼ ਪੰਜਾਬ ਚ ਗੈਰ ਪੰਜਾਬੀ ਆਓ ਦਬ ਕੇ ਆਓ ਔਰ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਅਸੀਂ ਲਾਅ ਬਣਾਵਾਂਗੇ ਜਿੱਦਾਂ ਹਿਮਾਚਲ ਗੁਜਰਾਤ ਔਰ ਉਤਰਾਖੰਡ ਨੇ ਬਣਾਇਆ ਏਦੀ ਤਰਜ਼ ਤੇ ਤੁਸੀਂ ਅਪਲਾਈ ਕਰੋ ਪਰਮਿਸ਼ਨ ਸਾਡੇ ਵੱਲੋਂ ਇੰਡਸਟਰੀ ਲਾਓ ਸਾਡੇ ਵੱਲੋਂ ਨਾਗਰਿਕ ਬਣੋ ਸਾਡੇ ਵੱਲੋਂ ਨੌਕਰੀਆਂ ਲਓ ਪਰ ਜਿਹੜਾ ਰੈਂਡਮਲੀ ਆਏ ਜਾਂਦੇ ਨੇ ਜਿਹਦਾ ਕੋਈ ਸਾਨੂੰ ਪਤਾ ਹੀ ਨਹੀਂਗਾ ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ ਕਿਉਂਕਿ ਪੰਜਾਬ ਦੀ ਬਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ ਪਰ ਇੱਥੇ ਮੈਨੂੰ ਲੱਗਦਾ ਕਿ ਅਗਰੇ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਦੀ ਸਾਡੀ ਉਧਰੋਂ ਤੋਂ ਇਧਰੋਂ ਬਾਹਰੋਂ ਸਾਡੇ 'ਚ ਤੇ ਮੇਰੇ ਖਿਆਲ 15-20 ਸਾਲ ਦੇ ਵਿੱਚ ਆ ਤੁਹਾਨੂੰ ਜ਼ੁਬਾਨ ਪੰਜਾਬੀ ਸਾਡੀ ਪੱਕ ਸਾਡਾ ਸੱਭਿਆਚਾਰ ਹੌਲੀ ਹੌਲੀ ਮਾਈਨਸ ਹੋ ਜਿਗਾ ਪਰ ਅੰਤ ਵਿੱਚ ਮੈਂ ਕਹਿਣਾ ਚਾਹਣਾ ਹੁਣ ਤਿੰਨ ਮੁੱਦੇ ਹੋ ਗਏ ਚਾਰ ਜਿਹਦੇ ਚ ਭਗਵੰਤ ਮਾਨ ਤੇ ਬੀਜੇਪੀ ਦੀ ਇੱਕ ਰਾਏ ਹੈ ਸਭ ਤੋਂ ਪਹਿਲਾ ਮੁੱਦਾ ਇਹ ਹੀ ਆ ਮੈਂ ਕਹਾਂ ਮੈਂ ਕਿਹਾ ਕਿ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣਨਾ ਚਾਹੀਦਾ ਭਗਵੰਤ ਮਾਨ ਕਹਿੰਦਾ ਕਿ ਨਹੀਂ ਬਣਨਾ ਚਾਹੀਦਾ ਜਿਹੜਾ ਮਰਜ਼ੀ ਆਵੇ ਸਾਡੀਆਂ ਨੌਕਰੀਆਂ ਨੇ ਸੋ ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 2 ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ ਸਾਡੀ ਧਰਤੀ ਅੰਦਰ ਕੁਸ ਕੇ ਅ ਕਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਧਰਤੀ ਤੇ ਇਹਨੇ ਕੋਟ ਅਲਾਉ ਕੀਤੀ ਇਹ ਨੰਬਰ 2 ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 3 ਸਾਡੇ ਨੌਜਵਾਨਾਂ ਨੂੰ ਐਨਐਸ ਲਾ ਕੇ ਦਿਬਰੂਗੜ ਬੀਜੇਪੀ ਸੈਂਟਰਲ ਗਵਰਨਮੈਂਟ ਤੇ ਭਗਵੰਤ ਮਾਨ ਦੇ ਹੁਕਮਾਂ ਨਾਲ ਉਹ ਨਜ਼ਰਬੰਦ ਕੀਤੇ ਲਿਜਾਏਗੇ ਅਸਾਮ ਵਿੱਚ ਇਹ ਜੁਆਇੰਟ ਆਪਰੇਸ਼ਨ ਹੋ ਗਿਆ ਚੌਥਾ ਮੈਂ ਕਹਿਣਾ ਵਾਂ ਕਿ ਪਾਕਿਸਤਾਨ ਨਾਲ ਸਾਡਾ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸੈਂਟਰਲ ਏਸ਼ੀਆ ਦੀ ਮਾਰਕੀਟਸ ਨੂੰ ਹਿਟ ਕੀਤਾ ਜਾ ਸਕੇ ਇੰਡਸਟਰੀ ਔਰ ਐਗਰੀਕਲਚਰ ਨੂੰ ਪ੍ਰੋਮੋਟ ਕਰਨਾ ਚਾਹੀਦਾ ਪਰ ਬੀਜੇਪੀ ਔਰ ਭਗਵੰਤ ਕਹਿੰਦੇ ਨੇ ਕਿ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹਦਾ ਮਤਲਬ ਹੈ ਕਿ ਇਹ ਉਹਨਾਂ ਦੇ ਜੁਆਇੰਟ ਸਟੇਟਮੈਂਟ ਹੈ ਔਰ ਜਦੋਂ ਭਗਵੰਤ ਮਾਨ ਨੇ ਗੱਲ ਚੱਕੀ ਮੇਰੀ ਫਰੀਦਕੋਟ ਤੋਂ 3 ਦਿਨ ਪਹਿਲਾਂ ਨਾਲ ਹੀ ਪ੍ਰਾਈਮਿੰਸਟਰ ਸਾਹਿਬ ਨੇ ਚੱਕ ਲਈ ਜੋ ਉਹ ਮੇਰੇ ਤੇ ਇਲਜ਼ਾਮ ਲੈਂਦਾ ਕੋਈ ਪ੍ਰਾਈਮਿੰਸਟਰ ਸਾਹਿਬ ਇਲਜ਼ਾਮ ਲਾ ਰਿਹਾ ਇੱਥੋਂ ਸਪਸ਼ਟ ਹੋ ਗਿਆ ਕਿ ਇਹ ਪੰਜਾਬ 'ਚ ਰਾਜ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਇਹ ਸਾਡੇ ਨਹੀਂਗੇ ਮੇਰੇ ਵੀਰੋ ਇਹ ਦਿੱਲੀ ਦੇ ਨਾਲ ਮਿਲੇ ਹੋਏ ਨੇ ਜੁਆਇੰਟਲੀ ਚਾਰ ਮੁੱਦੇ ਤੁਹਾਨੂੰ ਗਿਣਾਤੇ ਔਰ ਗੈਰ ਪੰਜਾਬੀਆਂ ਤੇ ਕਾਨੂੰਨ ਬਣਾਉਣ ਤੋਂ ਭਗਵੰਤ ਕਿਉਂ ਭੱਜਦਾ ਹੈ ਜਦ ਇਹ ਕਾਨੂੰਨ ਬਣਿਆ ਹੋਇਆ ਵਾ ਹਿਮਾਚਲ ਪ੍ਰਦੇਸ਼ ਵਿੱਚ ਇਹ ਕਾਨੂੰਨ ਬਣਿਆ ਹੋਇਆ ਵਾ ਉੱਤਰਾਖੰਡ ਵਿੱਚ ਇਹ ਕਾਨੂੰਨ ਬਣਿਆ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟ ਤਾਂ ਇਹਦੇ ਵਿੱਚ ਮੈਂ ਕੀ ਗੁਨਾਹ ਕਰਤਾ ਕੀ ਗਲਤ ਕਰ ਰਿਹਾ ਮੈਂ ਤਾਂ ਸਿਰਫ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਆਬਾਦੀ ਦਾ ਸੰਤੁਲਨ ਜਿਹੜਾ ਹਿੱਲ ਰਿਹਾ ਪੰਜਾਬ ਦਾ ਉਸ ਨੂੰ ਪ੍ਰੋਟੈਕਟ ਕਰਨ ਦੀ ਗੱਲ ਕੀਤੀ ਮੇਰਾ ਖਿਆਲ ਹੈ ਕਿ ਮੇਰੇ ਵੱਲੋਂ ਇਹ ਦਿੱਤੀ ਗਈ ਕਲੈਰੀਫਿਕੇਸ਼ਨ ਤਰਕਸ਼ੀਲ ਤਰੀਕੇ ਨਾਲ ਸਭ ਨੂੰ ਸਮਝ ਆ ਜੀਏ ਅਗਰ ਤੁਸੀਂ ਸੰਤੁਸ਼ਟ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਆਇਡੈਂਟੀਟੀ ਪ੍ਰੋਟੈਕਟ ਹੋਵੇ ਆ ਮੇਰੀ ਇਸ ਵੀਡੀਓ ਨੂੰ ਵਰਲਡ ਵਾਈਡ ਸ਼ੇਅਰ ਕਰੋ ਔਰ ਦਿੱਲੀ ਦੇ ਕੌਂਟਰਸ ਤੱਕ ਪਹੁੰਚਾਓ ਕਿ ਜੇ ਤੁਸੀਂ ਬਣਾ ਸਕਦੇ ਹੋ ਕਾਨੂੰਨ ਆਪਣੇ ਸੂਬਿਆਂ ਦੀ ਪਹਿਚਾਨ ਨੂੰ ਬਚਾਉਣ ਲਈ ਤੇ ਅਸੀਂ ਵੀ ਬਣਾ ਸਕਦੇ ਹਾਂ ਹਿਮਾਚਲ ਪ੍ਰਦੇਸ਼ ਨੇ ਕਿਉਂ ਬਣਾਇਆ ਕਿਉਂਕਿ ਉੱਥੇ 5 7 10 ਬਿਗਿਆਂ ਦੇ ਗਰੀਬ ਆਦਮੀਆਂ ਦੇ ਬਾਗ ਸੀ ਤੇ ਟੂਰਿਸਟ ਆਉਂਦਾ ਨਾ ਦਿੱਲੀ ਬੰਬੇ ਕਲਕੱਤਾ ਤੋਂ ਉਹਨਾਂ ਨੇ ਸਾਰੇ ਬਾਗ ਖਰੀਦ ਲੈਣੇ ਸੀਗੇ ਉਹਨਾਂ ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਗੁਲਾਮ ਬਣਾ ਕੇ ਨੌਕਰ ਬਣਾ ਲੈਣਾ ਸੀਗਾ بس ਇਹੀ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਪਲੀਜ਼ ਲੋ ਬਣਾਓ ਜੀ ਸਦਕੇ ਆਓ ਜੇ ਤੁਸੀਂ ਹਲੇ ਆ ਇੱਥੇ ਵੋਟਰ ਤੇ ਨੌਕਰੀ ਨਹੀਂ ਲੈਣਾ ਚਾਹੁੰਦੇ ਜੀ ਸੱਚ ਕੇ ਗੈਰ ਪੰਜਾਬੀ ਆਣ ਕੇ ਮਿਹਨਤ ਕਰਨ ਆਪਣੇ ਪਰਿਵਾਰ ਪਾਲਣ ਮੇਰੇ ਖਿਆਲ ਇਹਨਾਂ ਨਾਲੋਂ ਜ਼ਿਆਦਾ ਹੋਣਾ ਕਿਸੇ ਤਰੀਕੇ ਨਾਲ ਪ੍ਰੋਪਰ ਅਪਰੋਪਰੀਏਟ ਕਲੈਰੀਫਿਕੇਸ਼ਨ ਨਹੀਂ ਦੇ ਸਕਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ